ਬੇਰੇ ਕੱਲ ਪਰਸੋ ਜੋ ਵੀ ਇੰਟਰਵਿਊ ਆਈ ਹੈ ਤੁਸੀਂ ਦੇਖਿਆ ਹੋਣਾ ਮੇਰਾ ਮਾਫੀ ਨਾ ਸੋ ਜੋ ਕੁਝ ਮੈਂ ਮਹਿਸੂਸ ਕਰਦਾ ਹੈ ਇਹਨਾਂ ਦਿਨਾਂ ਦੇ ਵਿੱਚ ਜਿੰਨਾ ਵੀ ਜੋ ਵੀ ਮੇਰੇ ਅੰਦਰ ਸੀ ਮੈਨੂੰ ਸਾਡੇ ਬਾਹਰ ਦੇ ਪ੍ਰੋਮੋਟਰਾਂ ਨੇ ਕਿਹਾ ਯਾਰ ਕੁਝ ਇਸ ਤਰ੍ਹਾਂ ਦਾ ਉਹ ਕਰਨਾ ਹੈ ਮੈਂ ਕਿਹਾ ਯਾਰ ਕੀ ਕਰਨਾ ਹੈ ਕਹਿੰਦਾ ਜੀ ਤੁਸੀਂ ਮਾਫੀ ਨਹੀਂ ਮੰਗੀ ਮੈਂ ਫਿਰ ਮਾਫੀ ਕਿਸ ਗੱਲ ਦੀ ਕਹਿੰਦੇ ਜਿਹੜਾ ਹੋਇਆ ਸੀ ਉਹ कांड ਹੋਇਆ ਸੀ ਵੈਂਕੂਵਰ ਦੀ ਸਟੇਜ ਤੇ ਹੋਇਆ ਸੀ ਮੈਂ ਕਿਹਾ ਵੈਂਕੂਵਰ ਦੀ ਸਟੇਜ ਤੇ ਜੋ ਵੀ ਹੋਇਆ ਸੀ ਉਹ ਮੈਂ ਉਹਨਾਂ ਨੂੰ ਹੱਥ ਜੋੜਦਾ ਰਿਹਾ ਉਹ ਮੇਰੇ ਅੱਗੇ ਮੁਰਦਾਬਾਤ ਬਣਾਉਂਦੇ ਰਹੇ ਉਹ ਮੇਰੇ ਅੱਗੇ ਜਦੋਂ ਇਹ ਵੱਡੀ ਉਂਗਲ ਦਿਖਾਉਣ ਲੱਗੇ ਜਿਹੜੀ ਖਤਰਨਾਕ ਹੁੰਦੀ ਫਿਰ ਮੇਰੇ ਮੂੰਹੋਂ ਨਿਕਲਿਆ ਕੁਝ ਹਾਲਾਂਕਿ ਗਾਲ ਨਹੀਂ ਸੀ ਹੋ ਬੱਤੀ ਨੂੰ ਗਾਲ ਨਹੀਂ ਕਹਿੰਦੇ ਮਾਮਾ ਨੇ ਬੱਤੀ ਹਮੇਸ਼ਾ ਬੱਚਿਆਂ ਨੂੰ ਦਿੱਤੀ ਹੈ ਜਦੋਂ ਚਲੂਰੇ ਨੜਦੇ ਜਿਹੜੇ ਬੱਤੀ ਨੂੰ ਸਮਝਣ ਗਾਰ ਉਹ ਪੰਜਾਬੀ ਤੋਂ ਕੰਗਾਰ ਕਿਆ ਬਾਤ ਹੈ ਬਹੁਤ ਬਾਤ ਖਾਜ ਜੰਦਰਾ ਜਦੋਂ ਜਗਾਰ ਤੇ ਬੱਤੀ ਦੇਣੀ ਪੈਂਦੀ ਹੈ ਹਾਏ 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 ਬਾਬਾ ਜੀ ਸਾਧੂ ਸੰਤ ਸੇਖ ਦੇ ਧੂਨੇ ਨਾ ਕੋਈ ਜਾਦੂ ਨਾ ਕੋਈ ਟੂਏ ਜਿਹਨੂੰ ਲੜਦੇ ਹੋਣ ਚ ਲੂਣੇ ਤੇ ਬੱਤੀ ਦੇਣੀ ਬਈ ਮਨਸਬੇ ਦੀ ਨਾਲ ਗੇਸ ਪਾਓ ਇਹ ਬੇ ਢਾਲ ਨਹੀਂ ਹੈ ਤੇ ਗਾਲ ਨਹੀਂ ਹੈ ਬੱਚੇ ਜਿਹੜੇ ਮਾਵਾ ਜਿਹੜੀਆਂ ਬੱਚੇ ਨੂੰ ਚੀਜ਼ ਕਰਦੀਆਂ ਸੀ ਐ ਪਰ ਉਹਨਾਂ ਨੇ ਜਿਹੜੀਆਂ ਵੱਡੀਆਂ-ਵੱਡੀਆਂ ਗਾਲਾਂ ਕੁੱਟ ਜੋ ਜਿਹੜੀਆਂ ਉਹਨਾਂ ਨੇ ਕੱਢੀਆਂ ਉਹ ਤਾਂ ਮਹਿਸੂਸ ਹੀ ਨਹੀਂ ਕੀਤੀ ਉਹਨਾਂ ਨੇ ਜੋ ਵੀ ਗੱਲ ਹੋਈ ਸੀ ਉਸ ਵੇਲੇ ਫਿਰ ਉਸ ਤੋਂ ਬਾਅਦ ਫਿਰ ਮੇਰੇ ਦਿਲ ਦੇ ਵਿੱਚ ਆਇਆ ਕਿ ਮੈਂ ਯਾਰ ਮਾਫੀ ਮੰਗਣੀ ਹੈ ਤੇ ਫਿਰ ਮਾਫੀ ਕਿਸ ਤਰ੍ਹਾਂ ਮੰਗੀਏ ਕਹਿੰਦੇ ਜੀ ਤੁਸੀਂ ਉਹਦੇ ਤੇ ਆਪਣਾ ਆਪਣੀ ਮਾਫੀ ਮੈਂ ਤਾਂ ਕਿਹਾ ਦੂਜੇ ਦਿਨ ਵੀ ਮੈਂ ਮਾਫੀ ਮੰਗ ਲਈ ਸੀ ਐਡਮਿੰਟਨ ਦੇ ਸ਼ੋਅ ਦੇ ਵਿੱਚ ਵੈਂਕੂਵਰ ਤੋਂ ਬਾਅਦ ਦੂਜੇ ਦਿਨ ਸਾਡਾ ਜਿਹੜਾ ਸ਼ੋਅ ਸੀਗਾ ਵੈਂਕੂਵਰ ਦੇ ਸ਼ੋਅ ਦੇ ਵਿੱਚ ਮੈਂ ਮਾਫੀ ਮੰਗ ਲਈ ਸੀ ਹੱਥ ਜੋੜ ਕੇ ਕਿ ਯਾਰ ਜੋ ਕੱਲ ਹੋਇਆ ਨਾ ਮੈਨੂੰ ਚੰਗਾ ਨਹੀਂ ਲੱਗਿਆ ਪਤਾ ਨਹੀਂ ਇੱਕ ਹੋਣੀ ਸੀ ਐਕਚੁਅਲੀ ਝ ਹੋਣੀ ਹੁੰਦੀ ਹੈ ਚਿੰਤਾ ਤਾਂ ਆ ਕਿ ਕੀ ਜੀ ਜੋ ਅਨ ਹੋਣੀ ਹੋਈ ਇਹ ਗੋਹੀਆਂ ਹੁੰਦੀਆਂ ਪਤਾ ਨਹੀਂ ਕਿਸੇ ਦੇ ਮੂੰਹੋਂ ਨਿਕਲਦੇ ਸੀ ਉਹ ਮੇਰੇ ਲਈ ਹੋਣਾ ਸੀਗਾ ਉਹਨਾਂ ਤੋਂ ਵੀ ਹੋਣਾ ਸੀ ਮੇਰੇ ਤੋਂ ਵੀ ਹੋਣਾ ਸੀ ਦੋਨੋਂ ਤੋਂ ਗਲਤੀ ਹੋਈ ਹੈ ਅੱਛਾ ਜਦੋਂ ਮਾਂ ਨੂੰ ਗਾਲ ਘੜਦੇ ਹੋ ਤੁਸੀਂ ਜਦੋਂ ਮਾਂ ਨੂੰ ਕਹਿੰਦੇ ਕਿ ਮਤਲਬ ਇਹ ਮਾਂ ਨੇ ਗਦਾਰ ਪੁੱਤ ਜੰਮਿਆ ਗੁਰਦਾਸੂ ਨੂੰ ਗਦਾਰ ਬਣਾ ਕੇ ਪੇਸ਼ ਕੀਤਾ ਤੇ ਬਹਗਣੋਂ ਦੇ ਸਬੂਤ ਦਿੰਦੇ ਫਿਰ ਕੇ ਮੈਂ ਗੁਰਦਾਸ ਉਹ ਗਦਾਰ ਨਹੀਂ ਆ ਮੈਂ ਤਾਂ ਪੰਜਾਬੀ ਲਈ ਬਹੁਤ ਕੁਝ ਕੀਤਾ ਮੈਂ ਕਿਵੇਂ ਕਹਿ ਸਕਦਾ ਮੈਂ ਬਹੁਤ ਕੁਝ ਕੀਤਾ ਜੀ ਮਾਨ ਸਾਹਿਬ ਇਹ ਮੇਰੀ ਸੰਗਤ ਦੱਸਦੀ ਹੈ ਮੇਰੇ ਲੋਕ ਦੱਸਦੇ ਮੇਰੇ ਪਿਆਰ ਕਰਨ ਵਾਲੇ ਦੱਸਦੇ ਉਹਨਾਂ ਨੂੰ ਵੀ ਪਤਾ ਹੈ ਕਿ ਇਸ ਦੀ ਗਲਤੀ ਨਹੀਂ ਹੈ ਪਰ ਮੁੱਦਾ ਬਣਾ ਲਿਆ ਪਿੱਛੇ ਕੌਣ ਹੋ ਰਿਹਾ ਹੈ ਮਾਨ ਸਾਹਿਬ ਸੁਣੋ ਕਹਿੰਦੇ ਜਿਹਦੇ ਚ ਗੱਲ ਹੁੰਦੀ ਹੈ ਉਦੀ ਹੀ ਗੱਲ ਹੁੰਦੀ ਹੈ ਹੈਨਾ ਜਦੋਂ ਮੇਰੇ ਮਮਾ ਕਹਿੰਦੇ ਨੇ ਬੰਦਾ ਸਿੱਖਾਂ ਤੇ ਹੁੰਦਾ ਹੈ ਤੇ ਨਜ਼ਰਾਂ ਤਾਂ ਹੁੰਦੀਆਂ ਨੇ ਕੁਝ ਚੰਗੀਆਂ ਕੁਝ ਮਾੜੀਆਂ ਹੁੰਦੀਆਂ ਨੇ ਪਰ ਮੈਨੂੰ ਲੱਗਦਾ ਜਿੱਦੇ ਤੇ ਸਾਈ ਜੀ ਖੁਦ ਮਿਹਰਬਾਨ ਹੋਣ ਉਹ ਬਦਾਰ ਵੀ ਨਹੀਂ ਹੋ ਸਕਦਾ ਤੇ ਮਾੜਾ ਵੀ ਨਹੀਂ ਹੋ ਸਕਦਾ ਅੱਛਾ ਤੁਸੀਂ ਬਾਗਲੇ ਮੁਲਕ ਦੇ ਜਿਹੜੇ ਇਵੈਂਟ ਦੀ ਗੱਲ ਕੀਤੀ ਉਹਨੂੰ ਆਪਾਂ ਸਾਈਟ ਤੇ ਕਰਦੇ ਆ ਪਾਸਟ ਕੁਝ ਨਹੀਂ ਰੱਖਿਆ ਬਟ ਮੈਂ ਗੱਲ ਕਰਨਾ ਚਾਹਣੀ ਆ ਅੱਖੀਆਂ ਉਡੀਕਦੀਆਂ ਤੁਸੀਂ 5 ਅਕਟੂਬਰ ਨੂੰ ਜਾ ਰਹੇ ਹੋ ਰਾਈਟ ਹਾਂਜੀ ਇਹ ਇੱਕ ਟੂਰ ਦਾ ਨਾਮ ਘਟ ਤੇ ਜਜ਼ਬਾਤ ਜ਼ਿਆਦਾ ਲੱਗਦੇ ਨੇ ਅਮਰੀਕਾ ਵਾਲਿਆਂ ਦੇ ਐਕਚੁਅਲੀ ਜਜ਼ਬਾਤ ਹੀ ਆ ਜਜ਼ਬਾਤ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਹੈ ਜਜ਼ਬਾਤ ਰਾਸ ਹਨ ਨੌ ਰਾਸਾ ਜਿਹੜੇ ਉਹਨਾਂ ਦੇ ਵਿੱਚੋਂ ਇੱਕ ਰਾਸ ਇਹ ਜਿਹੜੇ ਤੁਹਾਡੇ ਅੰਦਰ ਦੀ ਫੀਲਿੰਗ ਜਿਹੜੇ ਤੁਹਾਡੇ ਕੰਨ ਦੇ ਵਿੱਚੋਂ ਆਂਜੂ ਵੀ ਆਉਂਦੇ ਉਹ ਵੀ ਤਾਂ ਰਾਸ ਹੀ ਹੈ ਜਦੋਂ ਤੁਸੀਂ ਮੁਸਕਰਾਉਂਦੇ ਹੋ ਉਹ ਵੀ ਤਾਂ ਰਾਸ ਹੀ ਹੈ ਜਦੋਂ ਤੁਸੀਂ ਜੋਸ਼ ਚੋਂ ਨੇ ਉਹ ਵੀ ਤੁਹਾਡਾ ਰਾਸ ਇਹ ਨਵ ਰਾਸ ਹਨ ਤਾਂ ਗੀਤ ਵੀ ਮੇਰਾ ਖਿਆਲ ਹੈ ਮੇਰੇ ਨਵ ਰਾਸ ਹਨ ਮੇਰੇ ਨਵ ਰਤਨ ਹਨ ਸੋ ਅਮਰੀਕਾ ਦਾ ਟੂਰ ਦਾ ਸਿਰਫ ਨਾਮ ਨਹੀਂ ਆਖਿਆ ਉਹ ਦਿਖਦੀਆਂ ਉਹ ਤੋਂ ਪਹਿਲੇ ਸੀ ਲੰਡਨ ਚੋਕ ਕੀਤਾ ਉਹਦਾ ਟੂਰ ਦਾ ਨਾਮ ਇਸੇ ਵਰਤ ਕੇ ਜੀ ਜੀ ਜਾਵਾਂਗੇ ਇਹਦਾ ਨਾਮ ਇਹ ਹੋਗਾ ਆਖਿਆ ਉਹ ਦਿਖਦੀਆਂ ਲੰਡਨ ਕਰ ਚੁੱਕੇ ਆਸਟ੍ਰੇਲੀਆ ਇੰਜੀਨੀਅਰ ਕਰ ਚੁੱਕੇ ਹੁਣ ਅਮਰੀਕਾ ਜਾ ਰਹੇ ਆ